2-2 ਘੰਟੇ ਤੋਂ ਨਾਮ ਲਿਖਾ ਕੇ ਵੇਟ ਕਰ ਰਹੇ ਨੇ, ਉਡੀਕ ਕਰ ਰਹੇ ਨੇ ਕਿ ਮੇਰਾ ਨੰਬਰ ਕਦੋਂ ਆਊਗਾ। ਜੇ ਫੈਸ਼ਨ ਦੀ ਗੱਲ ਹੋਵੇ ਨਾ, ਤਾਂ ਫਿਰ ਇੰਨੀ ਟਾਈਮ ਵੇਟ ਨਹੀਂ ਕਰਦਾ ਹੁੰਦਾ ਅਗਲਾ। ਮਕਸਦ ਸਿਰਫ ਨੌਜਵਾਨਾਂ ਨੂੰ ਦਸਤਾਰਾਂ ਦੇ ਨਾਲ ਜੋੜਨਾ। ਤੇ ਬਹੁਤ ਫੈਮਲੀਆਂ ਇਹ ਜਿਹੜੀਆਂ 2-2 ਘੰਟੇ ਖੜ੍ਹ ਕੇ ਬਾਹਰਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਰਹੀਆਂ ਨੇ ਇੱਥੋਂ, ਮਾਤਾ ਪਿਤਾ ਕਿ ਅਸੀਂ ਆਪਣੀ ਪਹਿਲੀ ਦਸਤਾਰ ਬੱਚੇ ਨੂੰ ਇੱਥੋਂ ਬਣਾ ਕੇ ਲੈ ਕੇ ਜਾਣੀ ਆ, ਗੁਰੂ ਦੇ ਦਰ ਤੋਂ, ਸ਼ਹੀਦਾਂ ਦੇ ਦਰ ਤੋਂ। ਇਹ ਨੌਜਵਾਨ ਬੱਚੇ, ਬੱਚੀਆਂ, ਭੈਣਾਂ, ਭਰਾ ਜਿਹੜੇ ਦਸਤਾਰਾਂ ਸਜਾ ਕੇ ਜਾ ਰਹੇ ਨੇ ਤੇ ਦਸਤਾਰ ਸਿਰ ਤੇ ਸਜੀ ਰਹੇ।
ਮੇਰੀ ਦਸਤਾਰ ਮੇਰੀ ਸ਼ਾਨ, ਯੂਥ ਅਕਾਲੀ ਦਲ ਦੇ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਤੇ ਇਸ ਮੁਹਿੰਮ ਦੇ ਤਹਿਤ ਅੱਜ ਫਤਿਹਗੜ੍ਹ ਸਾਹਿਬ ਵਿਖੇ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਸਾਡੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਮੌਜੂਦ ਨੇ, ਗੱਲਬਾਤ ਕਰਾਂਗੇ ਕਿਵੇਂ ਦੇਖਦੇ ਨੇ ਜੋ ਉਹਨਾਂ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਤੇ ਨੌਜਵਾਨ ਇਸ ਉਪਰਾਲੇ ਦਾ ਕਿੰਨਾ ਕੁ ਫਾਇਦਾ ਚੁੱਕਦੇ ਨੇ ਅਤੇ ਇਸ ਦਾ ਕਿੰਨਾ ਕੁ ਫਾਇਦਾ ਹੋਵੇਗਾ, ਕਿਉਂਕਿ ਕਿਹਾ ਜਾਂਦਾ ਕਿ ਪੰਜਾਬ ਦੇ ਨੌਜਵਾਨ ਸਿੱਖੀ ਤੋਂ ਵਿਛੜਦੇ ਜਾ ਰਹੇ ਨੇ, ਪੰਜਾਬ ਦੇ ਨੌਜਵਾਨ ਇਤਿਹਾਸ ਭੁੱਲਦੇ ਜਾ ਰਹੇ ਨੇ। ਇਹ ਇਲਜ਼ਾਮ ਨੌਜਵਾਨਾਂ ਤੇ ਲੱਗ ਰਹੇ ਨੇ ਕਿ ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿ ਵਾਕਈ ਨੌਜਵਾਨ ਅੱਜ ਇਤਿਹਾਸ ਭੁੱਲ ਚੁੱਕੇ ਨੇ, ਕਿ ਵਾਕਈ ਨੌਜਵਾਨ ਸਿੱਖੀ ਤੋਂ ਪਿਛੜ ਰਹੇ ਨੇ। ਗੱਲਬਾਤ ਕਰਾਂਗੇ, ਸਵਾਲਾਂ ਦੇ ਜਵਾਬ ਵੀ ਲਵਾਂਗੇ, ਪੂਰੀ ਇੰਟਰਵਿਊ ਦੇ ਨਾਲ ਬਣੇ ਰਹੋ। ਸਰਬਜੀਤ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਈ, ਤੁਸੀਂ ਜੋ ਇਹ ਮੁਹਿੰਮ ਸ਼ੁਰੂ ਕੀਤੀ ਹੈ ਮੇਰੀ ਦਸਤਾਰ ਮੇਰੀ ਸ਼ਾਨ, ਇਹ ਮਨ ਦੇ ਵਿੱਚ ਖਿਆਲ ਆਗਾਜ਼ ਕਿਵੇਂ ਆਉਂਦਾ?
ਦੇਖੋ, ਜਦੋਂ ਯੂਥ ਅਕਾਲੀ ਦਲ ਦੀ ਪ੍ਰਧਾਨਗੀ ਦੀ ਸੇਵਾ ਮਿਲੀ ਸੀ ਨਾ, ਉਦੋਂ ਮਨ 'ਚ ਇੱਕ ਵਲਵਲਾ ਸੀ ਵੀ ਯਾਰ ਕੁਝ ਨਾ ਕੁਝ ਆਪਣੀ ਕੌਮ ਲਈ, ਪੰਥ ਲਈ ਜਿੰਨਾ ਕੁ ਵੀ ਹੰਬਲਾ ਵੱਜ ਸਕੇ ਮਾਰੀਏ। ਬੰਦਾ ਕੁਝ ਨਹੀਂ ਕਰ ਸਕਦਾ, ਕਰਨ ਕਰਾਉਣ ਵਾਲਾ ਪਰਮੇਸ਼ਰ ਆਪ ਹੈ। ਤੇ ਪਰਮੇਸ਼ਰ ਅੱਗੇ ਹੀ, ਪਰਮਾਤਮਾ ਅੱਗੇ ਹੀ ਜਾ ਕੇ ਸ਼੍ਰੀ ਹਰਿਮੰਦਰ ਸਾਹਿਬ ਅਰਦਾਸ ਕੀਤੀ, ਸ਼੍ਰੀ ਅਕਾਲ ਤਖਤ ਸਾਹਿਬ ਅਰਦਾਸ ਕੀਤੀ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ਼੍ਰੀ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਪੰਥ ਦੀ ਓਟ ਦੇ ਵਿੱਚ, ਗੁਰੂ ਦੀ ਓਟ ਦੇ ਵਿੱਚ ਇਹ ਕਾਰਜ ਚੱਲਣ, ਰਾਜਨੀਤੀ ਨੂੰ ਸੇਵਾ ਦੇ ਨਾਲ ਲੈ ਕੇ ਚੱਲੀਏ। ਸੋ ਇੱਥੇ ਵੀ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਨਿਰੋਲ ਧਾਰਮਿਕ ਜਿਹੜਾ ਸਮਾਗਮ ਚੱਲ ਰਿਹਾ, ਮੇਰੀ ਦਸਤਾਰ ਮੇਰੀ ਸ਼ਾਨ, ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵੱਲੋਂ, ਉਹਨਾਂ ਵੱਲੋਂ ਇਹ ਸਮਾਗਮ ਚੱਲ ਰਿਹਾ, ਜਿਹਦਾ ਨਿਰੋਲ ਮਕਸਦ ਸਿਰਫ ਧਰਮ ਨੌਜਵਾਨਾਂ ਨੂੰ ਦਸਤਾਰਾਂ ਦੇ ਨਾਲ ਜੋੜਨਾ, ਨੌਜਵਾਨਾਂ ਨੂੰ ਸਿੱਖੀ ਸਰੂਪ ਦੇ ਨਾਲ ਜੋੜਨਾ, ਕੇਸਾਂ ਦੇ ਨਾਲ ਜੋੜਨਾ। ਬੇਨਤੀ ਅਸੀਂ ਕਰ ਰਹੇ ਹਾਂ ਹੱਥ ਬੰਨ੍ਹ ਕੇ, ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਲੱਗੀ ਹੋਈ ਆ, ਯੂਥ ਵਾਲੇ ਅਸੀਂ ਲੱਗੇ ਹੋਏ ਹਾਂ, ਵਲੰਟੀਅਰ ਲੱਗੇ ਹੋਏ ਨੇ ਕਿ ਆਓ ਦਸਤਾਰਾਂ ਸਜਾਓ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਤੁਸੀਂ ਦੇਖ ਰਹੇ ਹੋ ਕਿ 2-2 ਘੰਟੇ ਤੋਂ ਆਹ ਨੌਜਵਾਨ ਪਿੱਛੇ ਕੈਮਰੇਮੈਨ ਨੂੰ ਵੀ ਵੇਖਦੇ ਘੁਮਾ ਦਿਓ, ਆਹ ਰੁਮਾਲ ਬੰਨੇ ਹੋਏ ਨੇ, ਸਾਰਿਆਂ ਟੋਪੀਆਂ ਲਈਆਂ ਹੋਈਆਂ, ਸਾਰੀ ਲਾਈਨ ਲੱਗੀ ਹੋਈ ਆ। ਇਹਨਾਂ ਕਿਹਾ ਤਾਰੋ ਰੁਮਾਲ ਯਾਰ, ਤਾਰੋ ਟੋਪੀਆਂ।
ਕਿਹੜੀਆਂ ਤੁਸੀਂ ਟੋਪੀਆਂ ਦੇ ਰੁਮਾਲਾਂ ਦੇ ਮਗਰ ਪਏ ਹੋ?
ਬਾਈ, ਨੌਜਵਾਨ ਆਪਦੀ ਆਪ ਪਾਉਂਦੇ ਆ, ਕਹਿੰਦੇ ਨੇ ਆਪਦੀ ਆਪ ਪਾ ਕੇ।
ਐਡੀ ਦਸਤਾਰ ਦੇਖੋ, ਆਹ ਦੇਖੋ, 2-2 ਘੰਟੇ ਤੋਂ ਨਾਮ ਲਿਖਾ ਕੇ ਵੇਟ ਕਰ ਰਹੇ ਨੇ, ਉਡੀਕ ਕਰ ਰਹੇ ਨੇ ਕਿ ਮੇਰਾ ਨੰਬਰ ਕਦੋਂ ਆਊਗਾ। ਜੇ ਫੈਸ਼ਨ ਦੀ ਗੱਲ ਹੋਵੇ ਨਾ ਤਾਂ ਫਿਰ ਇੰਨੀ ਟਾਈਮ ਵੇਟ ਨਹੀਂ ਕਰਦਾ ਹੁੰਦਾ ਅਗਲਾ। ਜਦੋਂ ਸ਼ਰਧਾ ਦੀ ਗੱਲ ਹੋਵੇ, ਜਦੋਂ ਗੁਰੂ ਦੇ ਸਤਿਕਾਰ ਦੀ ਗੱਲ ਹੋਵੇ, ਫਿਰ ਖੜ੍ਹ ਜਾਂਦਾ, ਫਿਰ ਦੋ ਕੀ ਵਾਲਾ 4 ਘੰਟੇ ਵੀ ਖੜ੍ਹ ਜਾਂਦਾ। ਤੇ ਬਹੁਤ ਫੈਮਲੀਆਂ ਇਹ ਜਿਹੜੀਆਂ 2-2 ਘੰਟੇ ਖੜ੍ਹ ਕੇ 12 ਦੇਸ਼ਾਂ ਵਿਦੇਸ਼ਾਂ ਤੋਂ ਆ ਰਹੀਆਂ ਨੇ ਇੱਥੋਂ, ਮਤਲਬ ਮਾਤਾ ਪਿਤਾ ਕਿ ਅਸੀਂ ਆਪਣੀ ਪਹਿਲੀ ਦਸਤਾਰ ਬੱਚੇ ਨੂੰ ਇੱਥੋਂ ਬਣਾ ਕੇ ਲੈ ਕੇ ਜਾਣੀ ਆ, ਗੁਰੂ ਦੇ ਦਰ ਤੋਂ, ਸ਼ਹੀਦਾਂ ਦੇ ਦਰ ਤੋਂ। ਸੋ ਦਸਤਾਰਾਂ ਬਣਾ ਕੇ ਲੈ ਕੇ ਜਾ ਰਹੇ ਨੇ। ਸੋ ਨੌਜਵਾਨ ਦਸਤਾਰਾਂ, ਇੱਕ ਬੜੀ ਖਾਸੀਅਤ ਗੱਲ ਕਿ ਸਾਡੀਆਂ ਭੈਣਾਂ ਬੱਚੀਆਂ ਨੇ ਦਮਾਲੇ ਬਹੁਤ ਸਜਾਏ ਆ ਕੇ। ਅਸੀਂ ਪੁੱਛਿਆ ਕਿ ਫੈਸ਼ਨ ਲਈ ਤਾਂ ਨਹੀਂ? ਕਿ ਨਹੀਂ, ਕਹਿੰਦੀ ਸ਼ਰਧਾ ਦੇ ਨਾਲ।
ਅਕਸਰ ਅੱਜ ਕੱਲ੍ਹ ਇਹ ਗੱਲ ਕਹੀ ਜਾਂਦੀ ਹੈ ਨਾ ਵੀ ਨੌਜਵਾਨ ਜੇ ਦਸਤਾਰ ਬੰਨਣ ਵੀ ਲੱਗੇ ਆ ਜਾਂ ਧੀਆਂ ਦਮਾਲੇ ਸਜਾਉਣ ਲੱਗੀਆਂ, ਕਹਿੰਦੇ ਇੰਸਟਾਗ੍ਰਾਮ ਤੇ ਰੀਲ ਬਣਾਉਣੀ ਹੁੰਦੀ ਆ, ਵਿਊ ਵਧੀਆ ਆ ਜਾਂਦਾ।
ਦੇਖੋ, ਸਾਰਿਆਂ ਨੂੰ ਇੱਕੋ ਤੱਕੜੀ ਨਾਲ ਤੋਲਣਾ ਠੀਕ ਨਹੀਂ ਹੁੰਦਾ। ਇਹ ਇੱਕੋ ਬੰਨੇ ਆਪਾਂ ਸਾਰਿਆਂ ਨੂੰ ਬੰਨ੍ਹ ਲਈਏ, ਗੱਲ ਠੀਕ ਨਹੀਂ ਹੁੰਦੀ। ਮੈਂ ਵੀ ਨਹੀਂ ਮਤਲਬ ਗੱਲ ਕਹਿੰਦਾ ਰੀਲਾਂ ਵਾਲੇ ਨਹੀਂ ਹੋਣਗੇ, ਰੀਲਾਂ ਵਾਲੇ ਵੀ ਹੋਣਗੇ, ਪਰ ਚਲੋ ਗੱਲ ਪੰਥ ਦੀ, ਧਰਮ ਦੀ ਗੱਲ, ਖਾਲਸੇ ਦੀ ਗੱਲ ਹੋ ਤਾਂ ਰਹੀ ਆ। ਦੂਜਾ ਨੰਬਰ ਇਹ ਆ ਵੀ ਸਾਰੇ ਪਾਸ ਨਹੀਂ ਹੁੰਦੇ, ਸਾਰੇ ਫੇਲ ਨਹੀਂ ਹੁੰਦੇ। ਇਹ ਵੀ ਗੱਲ ਨਾਲ ਹੀ ਆ ਕਿ ਸਾਰਿਆਂ ਨੇ ਪਾਸ ਵੀ ਨਹੀਂ ਹੋ ਜਾਣਾ ਤੇ ਸਾਰਿਆਂ ਨੇ ਫੇਲ ਵੀ ਨਹੀਂ ਹੋਣ ਜਾਣਾ। ਇਹ ਵੀ ਨਹੀਂ ਵੀ ਇਹ ਜੇ ਜਿੰਨੇ ਬੰਨ੍ਹ ਕੇ ਗਏ ਨੇ ਵੀ ਸਾਰੇ ਫੇਲ ਹੀ ਹੋ ਜਾਣਗੇ। ਗੁਰੂ ਕਿਰਪਾ ਕਰਦਾ, ਗੁਰੂ ਦੀ ਇਹ ਧਰਤੀ ਬਹੁਤ ਪਵਿੱਤਰ ਆ, ਇਹ ਧਰਤੀ ਬਹੁਤ ਸ਼ਹਾਦਤ ਨਾਲ ਭਰੀ ਹੋਈ ਆ। ਇਸ ਧਰਤੀ ਤੇ ਜੇ ਕੋਈ ਸਿਜਦਾ ਕਰਕੇ ਸ਼ਹੀਦਾਂ ਨੂੰ ਮਨ 'ਚ ਧਿਆ ਕੇ ਅਰਦਾਸ ਕਰਕੇ ਜਾਂਦਾ ਤਾਂ ਉਹਦੀ ਅਰਦਾਸ ਲਾਜ਼ਮੀ ਪੂਰੀ ਹੋਊਗੀ। ਅਸੀਂ ਵੀ ਅਰਦਾਸ ਕਰ ਰਹੇ ਹਾਂ ਬਾਰ-ਬਾਰ ਕਿ ਗੁਰੂ ਕਿਰਪਾ ਕਰੀ, ਸ਼ਹੀਦੋ ਕਿਰਪਾ ਕਰਿਓ, ਇਹ ਨੌਜਵਾਨ ਬੱਚੇ, ਬੱਚੀਆਂ, ਭੈਣਾਂ, ਭਰਾ ਜਿਹੜੇ ਦਸਤਾਰਾਂ ਸਜਾ ਕੇ ਜਾ ਰਹੇ ਇਹਨਾਂ ਤੇ ਦਸਤਾਰ ਸਿਰ ਤੇ ਸਜੀ ਰਹੇ ਤੇ ਇਹ ਕੇਸ ਵੀ ਰੱਖਣ, ਊੜੇ ਤੇ ਆੜੇ ਨਾਲ ਜੁੜਨ।
ਸਰਬਜੀਤ ਬਾਈ, ਤੁਹਾਨੂੰ ਨਿੱਜੀ ਸਵਾਲ ਹੈ ਇੱਕ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਤੁਸੀਂ ਕਿਵੇਂ ਪ੍ਰੇਰਨਾ ਲੈਂਦੇ ਹੋ? ਤੁਹਾਡਾ ਇਹਨਾਂ ਦਿਨਾਂ ਦੇ ਵਿੱਚ ਆ ਕੇ ਕੀ ਮਹਿਸੂਸ ਕਰਦੇ ਹੋ?
ਦੇਖੋ, ਮੇਰਾ ਵੈਸੇ ਤਾਂ ਸਾਰੀ ਦੁਨੀਆ ਦੇ ਵਿੱਚ ਮੈਂ ਸਮਝਦਾ ਕਿ ਜਿਹੜਾ ਵੀ ਸਿੱਖ ਕੌਮ ਜਾਂ ਦੂਜੇ ਧਰਮ ਵੀ ਮੈਂ ਕਹਿ ਸਕਦਾ ਕਿ ਸ਼ਹਾਦਤ ਨੂੰ ਸਿਜਦਾ ਕਰਦੇ ਨੇ, ਪਰ ਮੇਰਾ ਜੇ ਆਪਣਾ ਗੱਲ ਕਰੀਏ ਕਿ ਮੇਰਾ ਆਪਣਾ ਜ਼ਿਲ੍ਹਾ ਵੀ ਫਤਿਹਗੜ੍ਹ ਸਾਹਿਬ ਆ ਤੇ ਮੇਰਾ ਹਲਕਾ ਵੀ ਫਤਿਹਗੜ੍ਹ ਸਾਹਿਬ ਆ। ਇਸ ਗੁਰਦੁਆਰਾ ਸਾਹਿਬ, ਇਹ ਹਲਕਾ ਫਤਿਹਗੜ੍ਹ ਸਾਹਿਬ ਦੇ ਨਾਲ ਹੀ ਮੇਰਾ ਸੰਬੰਧਿਤ ਪਿੰਡ ਆ। ਸੋ ਅਸੀਂ ਤਾਂ ਬਚਪਨ ਤੋਂ ਜਦੋਂ ਦੀ ਸੋਝੀ ਸੰਭਲੀ ਆ, ਮੇਰਾ ਪਰਿਵਾਰ, ਜੇ ਤੁਸੀਂ ਸਵਾਲ ਪੁੱਛ ਹੀ ਲਿਆ, ਮੇਰੇ ਫਾਦਰ ਸਾਹਿਬ ਕਾਰ ਸੇਵਾ ਵਾਲੇ ਬਾਬਾ ਜੀ ਨੇ ਜਿਹੜੇ ਸੇਵਾ ਕਰਦੇ ਨੇ, ਉਹਨਾਂ ਦੇ ਨਾਲ ਹੀ ਜ਼ਿਆਦਾਤਰ ਉਹ ਸੇਵਾ ਕਰਦੇ ਰਹਿੰਦੇ ਨੇ ਬਚਪਨ ਤੋਂ। ਸੋ ਉਹਨਾਂ ਦੇ ਨਾਲ ਗੱਡੀ 'ਚ ਅਸੀਂ ਆਉਣਾ, ਜਿਹੜੀ ਜਗ੍ਹਾ 'ਤੇ ਅਸੀਂ ਖੜ੍ਹੇ ਆ ਨਾ ਆਪਾਂ, ਇੱਥੇ ਹੀ ਆ ਕੇ ਗੱਡੀ ਨੇ ਰੁਕਣਾ ਉਦੋਂ ਟਰੱਕ ਨੇ, ਉਦੋਂ ਗੱਡੀ 'ਚ ਟਰੱਕ 'ਚ ਆਉਣਾ ਛੋਟੇ ਹੁੰਦੇ ਵੀ, ਕਿਉਂਕਿ ਇੱਥੇ ਕਾਰ ਸੇਵਾ ਵਾਲਾ ਬਾਬਾ ਜੀ ਨੇ ਨਾ ਬਹੁਤ ਪਿੰਡਾਂ 'ਚ ਪੱਕੀ ਗੱਡੀ ਲੱਗੀ ਹੋਈ ਆ ਕਿ ਸ਼ਨੀਵਾਰ ਨੂੰ ਆਹ ਪਿੰਡ ਆਉਣਗੇ, ਸੋਮਵਾਰ ਨੂੰ ਆਹ ਪਿੰਡ ਆਉਣਗੇ, ਮੰਗਲਵਾਰ ਨੂੰ ਆਹ ਪਿੰਡ ਆਉਣਗੇ। ਸੋ ਅਸੀਂ ਆਉਣਾ ਔਰ ਇਹ ਸੇਵਾ ਕਰਨੀ ਆ। ਜਿੰਨੇ ਪਿੱਛੇ ਸਰਾਵਾਂ ਬਣੀਆਂ ਹੋਈਆਂ ਨੇ, ਇੱਧਰ ਮਤਲਬ ਲੰਗਰ ਹਾਲ ਬਣਿਆ ਹੋਇਆ, ਜੋਤਿਸ਼ ਗੁਰੂ ਸਾਹਿਬ ਡਿਊਟੀ ਬਣੀ ਹੋਈ ਆ, ਗੁਰੂ ਸਾਹਿਬ ਦੀ ਕਿਰਪਾ ਨਾਲ ਬਚਪਨ ਦੇ ਵਿੱਚ ਸਾਹਮਣੇ ਦੁਕਾਨਾਂ ਬਣੀਆਂ ਹੋਈਆਂ ਨੇ।
ਮਤਲਬ ਸ਼ਹੀਦਾਂ ਨੇ, ਗੁਰੂ ਨੇ ਆਪ ਕਿਰਪਾ ਕਰਕੇ ਸੇਵਾ ਕਰਵਾਈ ਹੈ। ਅਸੀਂ ਤਾਂ ਕੌਣ ਹੈ, ਇਹ ਕਿਰਪਾ ਜੇ ਗੁਰੂ ਦੀ ਹੋਵੇ ਤਾਂ ਇਹ ਸੇਵਾ ਹੋ ਸਕਦੀ ਹੈ। ਸੋ ਬਚਪਨ ਤੋਂ ਅਸੀਂ ਛੋਟੇ ਹੁੰਦੇ ਤੋਂ ਇੱਥੇ ਸਭਾ 'ਤੇ ਪਹਿਲਾਂ ਉਂਗਲ ਫੜ ਕੇ ਆਉਂਦੇ ਸੀ, ਆਪਣੇ ਪਿਤਾ ਜੀ ਨਾਲ ਆਉਣਾ, ਆਪਣੇ ਚਾਚਾ ਜੀ ਨਾਲ ਆਉਣਾ, ਉਹਨਾਂ ਨੇ ਉਂਗਲ ਫੜ ਕੇ ਸਾਨੂੰ ਇਹ ਸਭਾ 'ਤੇ ਲਿਆਉਣਾ ਅਤੇ ਦੀਵਾਨ ਸੁਣਨੇ, ਰਾਤ ਰਹਿਣਾ ਟੋਡਰਮਲ ਦੀਵਾਨ ਹਾਲ ਦੇ ਵਿੱਚ, ਕਈ ਵਾਰੀ ਅੱਧੀ ਅੱਧੀ ਰਾਤ ਤੱਕ ਦੀਵਾਨ ਚੱਲੀ ਜਾਣੇ। ਸੋ ਮਤਲਬ ਕਹਿਣ ਦਾ ਮਤਲਬ ਇੱਥੇ ਮਨ ਆ ਕੇ ਭਾਵੁਕ ਹੋ ਜਾਂਦਾ। ਵੈਸੇ ਵੀ ਹਰ ਰੋਜ਼ ਮਤਲਬ ਸਿਜਦਾ ਜਦੋਂ ਵੀ ਫਤਿਹਗੜ੍ਹ ਸਾਹਿਬ ਆਈਦਾ ਤਾਂ ਕਰੀਦਾ ਹੀ ਆ।
ਆਉਂਦਾ ਨਾ ਜਦੋਂ ਇੱਥੇ ਆਉਂਦੇ ਆ, ਬੈਠਦੇ ਆ, ਮੱਲੋ ਮੱਲੀ ਅੱਖਾਂ ਦੇ ਵਿੱਚੋਂ ਜਿਹੜਾ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ, ਮਨ ਭਾਵੁਕ ਹੋ ਜਾਂਦਾ।
ਮੈਂ ਸਮਝਦਾ ਕਿ ਵਿਰਾਗ ਵੀ ਦੋ ਗੱਲਾਂ ਦਾ ਹੁੰਦਾ, ਚੜ੍ਹਦੀ ਕਲਾ ਵਾਲਾ। ਇੱਕ ਤਾਂ ਇਹ ਸੋਚਦੇ ਆ ਕਿ ਇਹ ਐਡੀ ਕੁਰਬਾਨੀ ਕਾਹਦੇ ਲਈ ਹੋਈ ਗਈ ਆ, ਕਿਸ ਗੱਲ ਲਈ ਕੁਰਬਾਨੀ ਹੋਈ। ਇਹ ਕੁਰਬਾਨੀ ਇਨਸਾਨੀਅਤ ਲਈ, ਕੌਮ ਲਈ, ਪੰਥ ਲਈ, ਮਤਲਬ ਜਿਹੜੀ ਕੁਰਬਾਨੀ ਦਿੱਤੀ ਗਈ ਆ ਜ਼ਬਰ ਤੇ ਜ਼ੁਲਮ ਦੇ ਖਿਲਾਫ। ਸਾਨੂੰ ਕੀ ਸੁਨੇਹਾ ਦੇ ਕੇ ਗਏ ਨੇ ਸਾਡੇ ਬਾਬੇ, ਸੋ ਉਹਨਾਂ ਦਾ ਸੁਨੇਹਾ ਮੰਨੀਏ ਤੇ ਉਹਨਾਂ ਦੇ ਚਲਾਏ ਹੋਏ ਰਸਤੇ 'ਤੇ ਚੱਲੀਏ, ਨਾਮ ਜਪੀਏ, ਵੰਡ ਕੇ ਛਕੀਏ, ਸੇਵਾ ਕਰੀਏ, ਸਿਮਰਨ ਕਰੀਏ, ਬਾਬੇ ਨਾਨਕ ਦਾ ਫਲਸਫਾ। ਸੋ ਆਪਾਂ ਨੂੰ ਕਿਰਪਾ ਗੁਰੂ ਨੇ ਕਰਨੀ ਹੈ, ਅਰਦਾਸ ਵੀ ਗੁਰੂ ਕੋਲ ਹੋਣੀ ਹੈ। ਆਪਾਂ ਤਾਂ ਚਰਨਾਂ ਦੀ, ਸੰਗਤ ਦੇ ਚਰਨਾਂ ਦੀ ਧੂੜ ਆ, ਸੰਗਤ ਦੇ ਚਰਨਾਂ ਦੀ ਧੂੜ ਆ, ਇਨਸਾਨ ਕੁਝ ਨਹੀਂ। ਅਰਦਾਸ 'ਚ ਤਾਕਤ ਹੈ, ਗੁਰੂ 'ਚ ਤਾਕਤ ਹੈ। ਗੁਰੂ ਨੇ ਬਲ ਅਤੇ ਬੁੱਧੀ ਬਖਸ਼ੀ ਇਹ ਸਮਾਗਮ ਸ਼ੁਰੂ ਕਰਵਾਏ ਤੇ ਗੁਰੂ ਹੀ ਬਲ ਅਤੇ ਬੁੱਧੀ ਬਖਸ਼ ਕੇ ਸਮਾਗਮਾਂ ਨੂੰ ਚਲਵਾ ਰਿਹਾ। ਕਰਨ ਕਰਾਉਣ ਵਾਲਾ ਪਰਮੇਸ਼ਰ ਪਰਮਾਤਮਾ ਆਪ ਹੈ, ਗੁਰੂ ਆਪ ਹੈ। ਸੋ ਅਸੀਂ ਤਾਂ ਗੁਰੂ ਦਾ ਕੋਟਾਨ ਕੋਟਾਨ ਧੰਨਵਾਦ ਕਰ ਸਕਦੇ ਹਾਂ ਕਿ ਗੁਰੂ ਨੇ ਸੇਵਾ ਦਿੱਤੀ ਆ ਤੇ ਤੁਹਾਡੇ ਮਾਧਿਅਮ ਰਾਹੀਂ ਸੁਣਨ ਵਾਲੀ ਲੱਖਾਂ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਕਿ ਅਰਦਾਸ ਕਰਿਓ, ਇਹ ਸਮਾਗਮ ਚੱਲਦੇ ਰਹਿਣ, ਨੌਜਵਾਨ ਦਸਤਾਰਾਂ ਬੰਨ੍ਹਦੇ ਰਹਿਣ, ਨੌਜਵਾਨ ਕੇਸ ਰੱਖਦੇ ਰਹਿਣ, ਗੁਰੂ ਦੇ ਗੱਲ ਕਰਦੇ ਰਹੀਏ, ਗੁਰੂ ਦੇ ਗੀਤ ਗਾਉਂਦੇ ਰਹੀਏ, ਨਾਮ ਜਪਦੇ ਰਹੀਏ। ਇਹ ਕਿਰਪਾ ਉਹਦੀ ਆ। ਤੇ ਇਸ ਸਮਾਗਮਾਂ ਨੂੰ ਰਾਜਨੀਤਿਕ ਨਾ ਹੋ ਕੇ ਧਾਰਮਿਕ, ਸਿਰ ਨਿਰੋਲ ਧਾਰਮਿਕ ਹੋ ਕੇ ਚਲਾਈਏ। ਇਹ ਗੁਰੂ ਕਿਰਪਾ ਕਰੇ ਤੇ ਇਹਦੇ ਵਿੱਚ ਸਾਡੇ ਮਨ ਦੇ ਵਿੱਚ ਕੋਈ ਦੂੰਦ ਰਹਿਤ ਨਾ ਆਵੇ, ਸਿਰਫ ਸੇਵਾ ਵਾਲੀ ਸੇਵਾ ਭਾਵਨਾ ਲੈ ਕੇ ਹੋਵੇ।
ਰਾਜਨੀਤਿਕ ਸਵਾਲ ਮੈਨੂੰ ਲੱਗਦਾ ਆਉਂਦੇ ਆ ਤੁਹਾਨੂੰ, ਰਾਜਨੀਤਿਕ ਸਵਾਲ ਆਉਂਦੇ ਆ ਇਸ ਮਾਮਲੇ ਨੂੰ ਲੈ ਕੇ ਵੀ ਯਾਰ ਤੁਸੀਂ ਤਾਂ ਆਪਦੀਆਂ ਵੋਟ ਬੈਂਕਿੰਗ ਵਧਾਉਣ ਦੇ ਲਈ ਨਾ ਕਰਦੇ ਹੋ।
ਯਾਰ ਮੈਨੂੰ ਦੱਸੋ ਗੱਲ, ਮਤਲਬ ਮੈਂ ਉਹੀ ਗੱਲ ਆ ਗਈ ਗੱਲ ਮੈਂ ਇੱਥੇ ਵੋਟਾਂ ਦਾ ਕੋਈ ਰੌਲਾ ਨਹੀਂ, ਵੋਟਾਂ ਵੋਟਾਂ ਪੈਂਦੀਆਂ ਰਹਿਣੀਆਂ, ਸਰਕਾਰਾਂ ਢਹਿੰਦੀਆਂ ਰਹਿਣੀਆਂ, ਸਰਕਾਰਾਂ ਸਕੂਲਾਂ ਤਾਂ ਕੋਈ ਖਾਸ ਗੱਲ ਨਹੀਂ ਹੁੰਦੀਆਂ। ਇਹ ਦਰ ਤੋਂ ਵੱਡੀ ਸਰਕਾਰ ਕੋਈ ਹੋ ਸਕਦੀ ਆ? ਦਸ਼ਮੇਸ਼ ਪਿਤਾ ਸਰਬੰਸਦਾਨੀ ਸਾਹਿਬੇ ਕਮਾਲ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਮਾਤਾ ਜੀ ਦਾ ਦਰ, ਸ਼ਹੀਦੀ ਦਾ ਦਰ, ਇਹ ਦਰ 'ਤੇ ਸੇਵਾ ਕਰਨੀ ਕਰਮਾਂ ਦੀ ਗੱਲ ਹੈ। ਤੇ ਉਹ ਵੀ ਜੇ ਕਰਮ ਵੀ ਮੈਂ ਸਮਝਦਾ ਕਰਮ ਕੀ ਨੇ, ਕਰਮ ਇਹ ਪਰਮੇਸ਼ਰ ਦੀ ਨਿਗਾਹ ਤੁਹਾਡੇ 'ਤੇ ਸੇਵਾ ਦੀ ਆਊਗੀ ਤਾਂ ਸੇਵਾ ਹੋਊਗੀ। ਤੇ ਸੇਵਾ ਭਾਵਨਾ ਨਾਲ ਹੀ ਇਹ ਸਮਾਗਮ ਚੱਲ ਰਿਹਾ, ਨਿਰੋਲ ਸੇਵਾ ਭਾਵਨਾ ਨਾਲ।
ਤਾਂ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਸਾਡੇ ਨਾਲ ਮੌਜੂਦ ਸੀਗੇ, ਤਾਂ ਉਹਨਾਂ ਨੇ ਬੜਾ ਹੀ ਵਧੀਆ ਸੰਖੇਪ ਕੀਤਾ ਕਿ ਜਿਹੜੇ ਨੌਜਵਾਨਾਂ ਨੂੰ ਜੁੜਨਾ ਚਾਹੀਦਾ ਗਾ ਦਸਤਾਰ ਦੇ ਨਾਲ, ਊੜੇ ਦੇ ਨਾਲ, ਸਿੱਖੀ ਸਰੂਪ ਦੇ ਨਾਲ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ on air Rajdeep Singh Bhullar, Fatehgarh Sahib.